ਲੁੱਟ ਬੰਦ ਨਹੀਂ ਹੋਈ ਹੈ। ਉਹ ਲੁੱਟ ਉਸ ਤੋਂ ਜਿਹੜਾ ਹੋਰ ਜ਼ਿਆਦੇ ਉਹਨਾਂ ਦੀ ਹੋਣ ਲੱਗ ਗਈ ਤੇ ਉੱਥੇ ਮ- ਮਜ਼ਦੂਰਾਂ ਨੂੰ ਜਿਹੜਾ ਆਪਣੀ ਰੋਜੀ ਰੋਟੀ ਚਲਾਉਣ ਵਾਸਤੇ ਉੱਥੇ ਕੰਮ ਕਰਨਾ ਪੈਂਦਾ ਸੀਗਾ ਤੇ ਉਹ ਸਿਰਫ ਇਹ ਨਹੀਂ ਹੈ ਕਿ ਬਹੁਤ ਵਧੀਆ ਜ਼ਿੰਦਗੀ ਜਿਉਂਦੇ ਸੀ। ਉੱਥੇ ਜਦੋਂ ਜਾਂਦੇ ਹੋ ਕੰਮ ਦੇ ਉੱਤੇ, ਸਾਥੀਆਂ ਨੇ ਦੱਸਿਆ ਕਿ ਬਾਰਾਂ ਤੋਂ ਸੋਲਾਂ ਘੰਟੇ ਜਿਹੜਾ ਮਜ਼ਦੂਰਾਂ ਤੋਂ ਕੰਮ ਲਿਆ ਜਾਂਦਾ ਸੀ ਉਸ ਸਮੇਂ। ਉਹ ਇਕੱਲਾ ਕੰਮ ਦੇ ਘੰਟਿਆਂ ਦਾ ਮਾਮਲਾ ਨਹੀਂ ਹੈ ਕਿ ਜਿਹੜਾ ਮਜ਼ਦੂਰ ਦਿਵਸ ਮਨਾਉਂਦਾ ਹੈ, ਇਕੱਲਾ ਕੰਮ ਦੇ ਘੰਟੇ ਘਟਾਉਣ ਵਾਲਾ ਮਸਲਾ ਨਹੀਂ। ਇੱਥੇ ਜਿਹੜੀ ਉਹਨਾਂ ਨੂੰ ਉਹਨਾਂ ਨੂੰ ਉਜਰਤ ਉਜਰਤ ਦਿੱਤੀ ਜਾਂਦੀ ਸੀ ਜਾਂ ਕੰਮ ਦਾ ਮਿਹਨਤਾਨਾ ਜਿਹੜਾ ਦਿੱਤਾ ਜਾਂਦਾ ਸੀ, ਉਹ ਸਿਰਫ ਇੰਨਾ ਹੀ ਦਿੱਤਾ ਜਾਂਦਾ ਸੀ ਕਿ ਹੁਣ ਜਾ ਕੇ ਉਹ ਸਵੇਰੇ ਦੁਬਾਰਾ ਕੰਮ ਤੇ ਆ ਸਕਣ। ਜਾਂ ਕਈ ਮਜ਼ਦੂਰਾਂ ਤੋਂ ਚੌਵੀ ਚੌਵੀ ਘੰਟੇ ਕੰਮ ਲਿਆ ਜਾਂਦਾ ਸੀ, ਤਾਂ ਬਹੁਤ ਸਾਰੇ ਮਜ਼ਦੂਰ ਹੈ ਜਿਹੜੇ ਕੰਮ ਦੇ ਉੱਤੇ ਆਪਣਾ ਦਮ ਤੋੜ ਦਿੰਦੇ ਸੀਗੇ। ਉੱਥੇ ਨਾ ਤਾਂ ਉਹ ਉਹਨਾਂ ਫੈਕਟਰੀ ਮਾਲਕਾਂ ਦੇ ਖਿਲਾਫ ਕੋਈ ਹੜਤਾਲ ਕਰ ਸਕਦੇ ਸੀ, ਨਾ ਹੀ ਉਹਨਾਂ ਦੇ ਖਿਲਾਫ ਕੋਈ ਆਵਾਜ਼ ਬੁਲੰਦ ਕਰ ਸਕਦੇ ਸੀ, ਕਿਉਂਕਿ ਉਹਨਾਂ ਨੂੰ ਜਿਹੜਾ ਫੈਕਟਰੀ ਦੇ ਵਿੱਚੋਂ ਬਾਹਰ ਕੱਢ ਦਿੱਤਾ ਜਾਂਦਾ ਜਿਹੜਾ ਇਹ ਕੰਮ ਦੀ ਕੋਸ਼ਿਸ਼ ਕਰਦਾ। ਤਾਂ ਜਿਹੜੇ ਕੁਛ ਪੜ੍ਹੇ ਲਿਖਿਆ ਤਬਕਾ ਉੱਥੇ ਕੰਮ ਕਰਦਾ ਤੇ ਉਹਨਾਂ ਨੇ ਟ੍ਰੇਡ ਯੂਨੀਅਨ ਬਣਾਈ ਕਿ ਤਾਂ ਕਿ ਮਜ਼ਦੂਰਾਂ ਨੂੰ ਉਹਨਾਂ ਦੇ ਹੱਕਾਂ ਪ੍ਰਤੀ ਅਵੇਅਰ ਕੀਤਾ ਜਾ ਸਕੇ। ਉੱਥੇ ਫੈਕਟਰੀਆਂ ਦੇ ਵਿੱਚ ਔਰਤਾਂ ਵੀ ਕੰਮ ਕਰਦੀਆਂ ਨੇ। ਬਾਈ ਵੀ ਪਹਿਲਾਂ ਦੱਸ ਕੇ ਗਏ ਆ ਕਿ ਜਣੇਪਾ ਛੁੱਟੀ ਹੈ ਜਿਹੜੀ ਉਹ ਹੁਣ ਮਿਲਦੀ ਹੈਗੀ, ਇਹ ਉਸ ਤੋਂ ਬਾਅਦ ਮਿਲਣ ਲੱਗੀ ਆ। ਉਸ ਸਮੇਂ ਹਾਲਾਤ ਇਹ ਤੇ ਕਿ ਔਰਤਾਂ ਨੂੰ, ਜਿਵੇਂ ਹੁਣ ਪੰਜਾਬ ਦੇ ਅੰਦਰ ਵੀ ਦੇਖ ਲਈਏ ਕਿ ਔਰਤਾਂ ਨੂੰ ਮਰਦਾਂ ਦੇ ਮੁਕਾਬਲੇ ਘੱਟ ਮਿਹਨਤ ਦਿੱਤੀ ਜਾਂਦੀ ਆ। ਜੇ ਮਜ਼ਦੂਰ ਮਰਦ ਦੀ ਦਿਹਾੜੀ ਪੰਜ ਸੌ ਰੁਪਏ ਤਾਂ ਔਰਤ ਨੂੰ ਢਾਈ ਸੌ ਰੁਪਏ ਦਿੱਤੀ ਜਾਂਦੀ ਹੈ। ਇਹ ਵੀ ਹਾਲਾਤ ਉੱਥੇ ਸੀਗੇ। ਤਾਂ ਉੱਥੇ ਔਰਤਾਂ ਤੋਂ ਕੰਮ ਲਿਆ ਜਾਂਦਾ, ਕੋਈ ਜਣੇਪਾ ਛੁੱਟੀ ਨਹੀਂ, ਉਲਟਾ ਉਹਨਾਂ ਨੂੰ ਤਾਂ ਕਿ ਉਹ ਕੰਮ ਵੱਧ ਕਰ ਸਕਣ, ਵੱਧ ਸਮੇਂ ਉਹਨਾਂ ਦੀ ਲੁੱਟ ਕੀਤੀ ਜਾ ਸਕੇ, ਤਾਂ ਕਿ ਆਪਣੇ ਮੁਨਾਫੇ ਨੂੰ ਜਿਹੜੇ ਫੈਕਟਰੀ ਮਾਲਕ ਨੇ ਹੋਰ ਵਧਾ ਸਕਣ। ਤਾਂ ਉਹ ਔਰਤਾਂ ਨੂੰ ਜਿਹੜੀਆਂ ਉਹ ਕੁਝ ਗੋਲੀਆਂ ਦਿੰਦੇ, ਜਿਵੇਂ ਕਈ ਆਪਣੇ ਇੱਥੇ ਪੀਰੀਅਡ ਕਹਿੰਦੇ ਨੇ ਕਿ ਔਰਤਾਂ ਨੂੰ ਪੀਰੀਅਡ ਆਉਂਦੇ ਨੇ, ਤਾਂ ਕਿ ਜਿਹੜੇ ਉਹ ਪੀਰੀਅਡ ਵੀ ਨਾ ਆਉਣ ਉਹਨਾਂ ਨੂੰ, ਤੇ ਉਹਨਾਂ ਦੇ ਨਾਲ ਜਿਹੜਾ ਉਹਨਾਂ ਦਾ ਮਾਹਵਾਰੀ ਚੱਕਰ ਵੀ ਖਰਾਬ ਹੁੰਦਾ ਸੀ, ਔਰਤਾਂ ਜਿਹੜੀਆਂ ਬਿਮਾਰੀ ਦਾ ਸ਼ਿਕਾਰ ਹੁੰਦੀਆਂ ਸੀ। ਉੱਥੇ ਬਾਥਰੂਮਾਂ ਦੇ ਵਿੱਚ ਕੋਈ ਸਫਾਈ ਨਹੀਂ। ਉਹਨਾਂ ਦੇ ਜਦੋਂ ਫੈਕਟਰੀ ਦੇ ਵਿੱਚ ਬੰਦੇ ਲਾਏ ਹੁੰਦੇ ਤੇ ਕਿ ਇਹ ਚੈੱਕ ਕੀਤਾ ਜਾਂਦਾ ਸੀ ਕਿ ਕੋਈ ਵੀ ਔਰਤ ਜਦੋਂ ਬਾਥਰੂਮ ਬਾਗੀ ਤਾਂ ਇੱਕ ਜਾਂ ਦੋ ਮਿੰਟ ਤੋਂ ਵੱਧ ਉਹ ਬਾਥਰੂਮ ਦੇ ਵਿੱਚ ਟਾਈਮ ਨਾ ਲਾ ਸਕੇ। ਇੰਨਾ ਮਤਲਬ ਜ਼ਬਰ ਕੀਤਾ ਜਾਂਦਾ ਸੀ। ਜੇ ਕੋਈ ਆਵਾਜ਼ ਬੁਲੰਦ ਕਰਦਾ ਸੀ, ਗੋਲੀਆਂ ਮਾਰ ਦਿੱਤੀਆਂ ਜਾਂ ਬਹੁਤ ਬੁਰੇ ਹਾਲ ਉਸ ਸਮੇਂ ਹੈਗੇ। ਤੇ ਤਾਂ ਸ਼ਿਕਾਗੋ ਦੇ ਉਹਨਾਂ ਜਿਹੜਾ ਮਜ਼ਦੂਰ ਆਗੂਆਂ ਨੇ ਇਸ ਘੋਲ ਨੂੰ ਬਲ ਦਿੱਤਾ ਤਾਂ ਕਿ ਇਹ ਸਾਡੀਆਂ ਔਰਤਾਂ ਨੂੰ ਬਰਾਬਰ ਤਨਖਾਹ ਮਿਲੇ, ਉਹਨਾਂ ਦੀ ਪੱਕੀ ਠੱਕੀ ਤਨਖਾਹ ਬੰਨ੍ਹੀ ਜਾਵੇ ਕਿ ਅਸੀਂ ਅੱਠ ਘੰਟੇ ਜਿਹੜਾ ਸੋਲਾਂ ਜਾਂ ਬਾਰਾਂ ਤੇਰਾਂ ਘੰਟੇ ਜਿੰਨਾ ਵੀ ਕੰਮ ਉਦੋਂ ਲਿਆ ਜਾਂਦਾ ਸੀ, ਉਹਦੇ ਮੁਕਾਬਲੇ ਸਾਡੀ ਅੱਠ ਘੰਟੇ ਦੀ ਦਿਹਾੜੀ ਹੋਣੀ ਚਾਹੀਦੀ ਆ, ਸਾਨੂੰ ਬੰਨ੍ਹਵਾਂ ਜਿਹੜਾ ਉਹ ਤਨਖਾਹ ਮਿਲਣੀ ਚਾਹੀਦੀ ਆ, ਸਾਨੂੰ ਐਤਵਾਰ ਨੂੰ ਛੁੱਟੀ ਹੋਣੀ ਚਾਹੀਦੀ ਆ, ਤਾਂ ਕਿ ਅਸੀਂ ਜਿਹੜਾ ਉਹ ਵੀਕਐਂਡ ਦੇ ਉੱਤੇ ਸਾਡੇ ਕੋਈ ਮਾੜੇ ਮੋਟੇ ਕੰਮ ਨੇ ਉਹ ਨਿਬੇੜ ਸਕੀਏ। ਔਰਤਾਂ ਨੂੰ ਬਰਾਬਰ ਤਨਖਾਹ, ਉਹਨਾਂ ਨੂੰ ਜਦੋਂ ਬੱਚਾ ਪੈਦਾ ਹੋਣਾ ਤਾਂ ਛੇ ਮਹੀਨੇ ਦੀ ਛੁੱਟੀ ਇਹ ਮਿਲੇ। ਇਹ ਤਾਂ ਕਰਕੇ ਪੋਸੀਬਲ ਹੋਇਆ ਜੇ ਉਹਨਾਂ ਮਜ਼ਦੂਰਾਂ ਨੇ ਉਸ ਉਹਨਾਂ ਸਮਾਂ ਦੇ ਵਿੱਚ ਲਗਭਗ ਡੇਢ ਸੌ ਸਾਲ ਤੋਂ ਪਲੱਸ ਹੋ ਗਿਆ ਕਿ ਉਹਨਾਂ ਨੇ ਜਦੋਂ ਉਹ ਲੜਾਈ ਲੜੀ ਤਾਂ ਉਹਦਾ ਆਨੰਦ ਆ ਜਿਹੜੇ ਪੂਰੀ ਦੁਨੀਆ ਦੇ ਮਜ਼ਦੂਰਾਂ ਨੇ ਲਿਆ। ਉਸ ਤੋਂ ਬਾਅਦ ਹੀ ਸਾਰੇ ਕਿਤੇ ਇਹ ਜਿਹੜੇ ਕਾਨੂੰਨ ਨੇ ਉਹ ਲਾਗੂ ਹੋਏ। ਤਾਂ ਅੱਜ ਜਦੋਂ ਭਾਰਤ ਦੇ ਅੰਦਰ ਫੈਕਟਰੀਆਂ ਦੇ ਵਿੱਚ ਜਿਹੜੇ ਮਜ਼ਦੂਰ ਕੰਮ ਕਰਦੇ ਨੇ, ਅਸੀਂ ਪੂਰੇ ਫਖਰ ਦੇ ਨਾਲ ਕਹਿੰਦੇ ਹਾਂ ਵੀ ਅੱਠ ਘੰਟੇ ਦੀ ਦਿਹਾੜੀ ਆ, ਸਾਨੂੰ ਪੀਐਫ ਮਿਲਦਾ, ਸਾਨੂੰ ਉਥੋਂ ਜੇ ਕੋਈ ਬਿਮਾਰ ਹੋ ਜਾਏ ਤਾਂ ਛੁੱਟੀ ਮਿਲਦੀ ਆ। ਜੇ ਕਿਤੇ ਕੰਮ ਦੇ ਦੌਰਾਨ ਸਾਡੇ ਮਜ਼ਦੂਰ ਨੇ ਜਿਹੜੇ ਉੱਥੇ ਕਿਸੇ ਦਾ ਕੋਈ ਨੁਕਸਾਨ ਹੋ ਜਾਂਦਾ ਜਾਨੀ ਮਾਲੀ ਜਾਂ ਕੋਈ ਸੱਟ ਲੱਗ ਜਾਂਦੀ ਹੈ, ਤਾਂ ਉਹ ਫੈਕਟਰੀ ਦਾ ਮਾਲਕ ਉਹਨੂੰ ਘਰੇ ਬੈਠੇ ਨੂੰ ਓਨਾ ਚਿਰ ਤਨਖਾਹ ਦਿੰਦਾ। ਤਾਂ ਇਹ ਉਹਨਾਂ ਮਜ਼ਦੂਰਾਂ ਨੇ ਜਿਹੜੀ ਨੀਂਹ ਰੱਖੀ ਸ਼ਿਕਾਗੋ ਦੇ ਅੰਦਰ ਆਪਣਾ ਖੂਨ ਵਹਾ ਕੇ, ਉਹਦੀ ਬਦੌਲਤ ਅੱਜ ਆਪਾਂ ਇੱਥੇ ਚਾਹੇ ਲੇਬਰ ਡੇ ਮਨਾ ਰਹੇ ਹਾਂ, ਪਰ ਸਾਡੇ ਲੋਕਾਂ ਦੀ ਮਾੜੀ ਮੋਟੀ ਕੋਈ ਜ਼ਿੰਦਗੀ ਸੁਖਾਲੀ ਹੋਈ ਉਹਨਾਂ ਦੇ ਨਾਲ। ਜਦੋਂ ਭਾਰਤ ਦੇ ਵਿੱਚ ਹੁਣ ਆਪਾਂ ਗੱਲ ਕਰਦੇ ਹਾਂ, ਉੱਥੇ ਤਾਂ ਇਹ ਚੀਜ਼ ਬਹੁਤ ਸਮਾਂ ਪਹਿਲਾਂ ਵਾਪਰ ਗਈ, ਉੱਥੇ ਇੰਡਸਟਰੀ ਵਿਕਸਿਤ ਹੋ ਗਈ, ਉੱਥੇ ਖੇਤੀ ਦੇ ਵਿੱਚ ਜਿਹੜਾ ਉਹ ਮਸ਼ੀਨੀਕਰਨ ਆ ਗਿਆ, ਪਰ ਭਾਰਤ ਦੇ ਵਿੱਚ ਹਾਲਾਤ ਆ ਜਿਹੜੇ ਉਸ ਤੋਂ ਵੱਖਰੇ ਨੇ। ਜੇ ਇੱਥੇ ਆਪਾਂ ਕਹਿਣਾ ਹੋਵੇ ਕਿ ਮਜ਼ਦੂਰਾਂ ਦੀ ਕੋਈ ਮੂਵਮੈਂਟ ਬਣਾਉਣੀ ਆ, ਇੱਥੇ ਮਜ਼ਦੂਰਾਂ ਨੂੰ ਹੱਕ ਦਿਵਾਉਣੇ ਨੇ, ਇੱਥੇ ਮਜ਼ਦੂਰਾਂ ਦੀ ਜ਼ਿੰਦਗੀ ਦੇ ਵਿੱਚ ਸੁਧਾਰ ਕਰਨਾ, ਤਾਂ ਇੱਥੇ ਜਿਹੜੇ ਹਾਲਾਤ ਆ ਸਾਨੂੰ ਇਹ ਦੇਖਣਾ ਪਊਗਾ ਕਿ ਉੱਥੇ ਦੇ ਮੁਕਾਬਲੇ ਕਿੰਨੇ ਵੱਖਰੇ ਨੇ। ਉੱਥੇ ਵੱਡੀ ਗਿਣਤੀ ਦੇ ਵਿੱਚ ਸਨਅਤ ਸੀਗੀ, ਕੱਪੜੇ ਦੀਆਂ ਮਿੱਲਾਂ ਦੀਆਂ, ਖੇਤੀ ਆਧਾਰਿਤ ਜਿਹੜੇ ਵੀ ਜਿੰਨੇ ਵੀ ਕਾਰੋਬਾਰ ਚੱਲਦੇ ਨੇ, ਉੱਥੇ ਸਾਰੇ ਉਦੋਂ ਵਿਕਸਿਤ ਹੋ ਗਏ, ਤਾਂ ਮਜ਼ਦੂਰਾਂ ਦੀ ਉਹ ਜ਼ਿੰਦਗੀ ਜਿਹੜੀ ਆ ਉਹ ਸੁਖਾਲੀ ਹੋਈ। ਇੱਥੇ ਭਾਰਤ ਦੇ ਅੰਦਰ ਜੇ ਦੇਖਣਾ ਹੋਵੇ ਸਿਰਫ ਦੋ ਪਰਸੈਂਟ ਲੋਕ ਆ ਜਿਹੜੇ ਫੈਕਟਰੀਆਂ ਦੇ ਵਿੱਚ ਕੰਮ ਕਰਦੇ ਨੇ, ਜਿਹਨੂੰ ਜਥੇਬੰਦ ਕਿਰਤੀ ਕਾਮੇ ਕਹਿ ਦਿੰਦੇ ਆ ਕਿ ਜਥੇਬੰਦ ਫੋਰਸ ਆ। ਉਹ ਜਥੇਬੰਦ ਸੈਕਟਰ ਦੇ ਵਿੱਚ ਸਿਰਫ ਦੋ ਪਰਸੈਂਟ ਆ ਜਿਹੜੇ ਉਹ ਲੋਕ ਆ ਕੰਮ ਕਰਦੇ ਨੇ, ਬਾਕੀ ਵੱਡਾ ਹਿੱਸਾ ਜਿਹੜਾ ਉਹ ਖੇਤੀ ਦੇ ਅੰਦਰ ਲੱਗਿਆ ਹੋਇਆ। ਪੰਜਾਬ ਦੇ ਵਿੱਚ ਸੱਠ ਪਰਸੈਂਟ ਤੋਂ ਜ਼ਿਆਦਾ ਮਜ਼ਦੂਰ ਆ ਜਿਹੜੇ ਖੇਤੀ ਦੇ ਵਿੱਚ ਕੰਮ ਕਰਦੇ ਨੇ। ਤਾਂ ਸਾਡੇ ਸਾਹਮਣੇ ਇਹ ਸਵਾਲ ਆ ਵੀ ਕੀ ਸਾਡੇ ਹਾਲਾਤ ਉਹ ਮੂਵਮੈਂਟ ਜਿਹੇ ਜਿਹੀ ਉੱਥੇ ਚੱਲੀ ਸੀ ਉਹਦੇ ਨਾਲ ਬਦਲਣਗੇ, ਜਾਂ ਸਾਨੂੰ ਉਹਨਾਂ ਤੋਂ ਸਿੱਖਦੇ ਹੋਏ ਕੋਈ ਵੱਖਰਾ ਪੈਂਤੜਾ ਲੈਣਾ ਪਊਗਾ? ਤਾਂ ਇੱਥੇ ਜਿਹੜੀ ਇੰਡਸਟਰੀ ਲੱਗੀ ਵੀ ਆ ਉਹ ਖੇਤੀ ਦੇ ਆਧਾਰ ਤੇ ਨਹੀਂ ਹੈਗੀ। ਜਿਹੜੀ ਉਹ ਇੰਡਸਟਰੀ ਲੱਗੀ ਆ ਉਹ ਆਪਣੀ ਇੱਥੋਂ ਦੀ ਕਾਰਪੋਰੇਟ ਘਰਾਣਿਆਂ ਦੀ ਨਹੀਂ ਹੈਗੀ, ਇੱਥੋਂ ਦੀ ਸਰਕਾਰ ਦੀ ਨਹੀਂ ਹੈਗੀ। ਇੱਥੇ ਤਾਂ ਸਿਰਫ ਉਹ ਕਿਉਂਕਿ ਇੱਥੇ ਸਸਤੀ ਕਿਰਤ ਮਿਲਦੀ ਆ ਉਹਨਾਂ ਨੂੰ, ਉਹ ਜਿਹੜਾ ਘੱਟ ਪੈਸਿਆਂ ਦੇ ਵਿੱਚ ਜ਼ਿਆਦਾ ਲੋਕਾਂ ਤੋਂ ਕੰਮ ਲੈ ਸਕਦੇ ਨੇ।
ਇੱਥੋਂ ਦਾ ਪਾਣੀ ਵਰਤ ਸਕਦੇ ਨੇ, ਇੱਥੋਂ ਦੇ ਜਿਹੜੇ ਕੁਦਰਤੀ ਸੋਮੇ ਨੇ, ਕੋਲਾ ਦਾ, ਪੈਟਰੋਲੀਅਮ ਹੈ, ਕੋਈ ਡੀਜ਼ਲ ਆ ਜਾਂ ਜਿਸ ਤਰ੍ਹਾਂ ਦਾ ਵੀ ਅਹ, ਹੈਗਾ ਇੱਥੇ ਮਟੀਰੀਅਲ, ਉਹ ਬਹੁਤ ਘੱਟ ਰੇਟ ਦੇ ਵਿੱਚ ਵਰਤ ਸਕਦੇ ਨੇ। ਇਸ ਕਰਕੇ ਫੋਰਨ ਕੰਪਨੀਆਂ ਨੇ ਜਿਹੜੀਆਂ ਉਰੇ ਆ ਕੇ ਉਹ ਫੈਕਟਰੀਆਂ ਖੋਲ੍ਹਣ ਲੱਗੀਆਂ ਹੋਈਆਂ ਨੇਗੀਆਂ। ਜਦੋਂ ਫੈਕਟਰੀਆਂ ਖੋਲ੍ਹ ਰਹੀਆਂ ਨੇ ਤਾਂ ਉਹਨਾਂ ਦੇ ਸਾਹਮਣੇ ਇਹ ਕਿਰਤ ਕਾਨੂੰਨ ਅੜਿੱਕਾ ਬਣ ਰਹੇ ਸੀਗੇ ਭਾਰਤ ਦੇ ਅੰਦਰ। ਜਦੋਂ ਇਹ ਅੜਿੱਕਾ ਬਣਦੇ, ਕਿਉਂਕਿ ਚਾਹੇ ਜਿੰਨਾ ਕੁ ਵੀ ਹੈਗਾ ਸੈਕਟਰ, ਉੱਥੇ ਕੁਝ ਟ੍ਰੇਡ ਯੂਨੀਅਨ ਉਹ ਹੈਗੀਆਂ ਨੇਗੀਆਂ। ਉੱਥੇ ਜੇ ਕਿਤੇ ਧੱਕਾ ਹੁੰਦਾ ਸੀ ਮਜ਼ਦੂਰਾਂ ਦੇ ਨਾਲ ਤਾਂ ਉਹ ਹੜਤਾਲ ਕਰ ਸਕਦੇ ਤੇ ਇੱਥੇ ਲੇ ਜਿਹੜਾ ਲੇਬਰ ਕੋਡ ਦੇ ਵਿੱਚ ਆਪਾਂ ਕਹਿੰਦੇ ਹਾਂ ਵੀ ਲੇਬਰ ਕੋਡ ਆ, ਲੇਬਰ ਕੋਡ ਦੇ ਵਿੱਚ ਜਾ ਕੇ ਅਸੀਂ ਅਪੀਲ ਕਰ ਸਕਦੇ ਕਿ ਸਾਡੇ ਨਾਲ ਧੱਕਾ ਹੋ ਰਿਹਾ ਤੇ ਸਾਡੀ ਸੁਣਵਾਈ ਹੁੰਦੀ ਸੀ। ਹੁਣ ਜਦੋਂ ਉਹਨਾਂ ਨੇ ਆਪਣੇ ਰੁੱਖ ਇੱਧਰ ਨੂੰ ਭਾਰਤ ਵੱਲ ਨੂੰ ਕੀਤੇ, ਕਿਉਂਕਿ ਸਾਰਿਆਂ ਤੋਂ ਜ਼ਿਆਦਾ ਲੁੱਟ ਭਾਰਤ ਦੇ ਵਿੱਚ ਕਰਨੀ ਸੌਖੀ ਆ, ਉਹਨਾਂ ਨੇ ਜਿਹੜੇ ਉਦੋਂ ਦੇ ਕਿਰਤ ਕਾਨੂੰਨ ਆ ਆਪਣੇ ਲੋਕਾਂ ਵਾਸਤੇ ਬਣੇ ਤੇ ਇੱਥੇ ਲਿਆ ਕੇ ਡੇਢ ਸੌ ਤੋਂ ਪਲੱਸ ਸਾਲ ਹੋ ਗਿਆ, ਹੁਣ ਉਹਨਾਂ ਨੂੰ ਚੇਂਜ ਕਰਤਾ। ਦੁਬਾਰਾ ਉਹੀ ਸਥਿਤੀ ਜਿਹੜੀ ਅਹ, ਉੱਥੇ ਅਮਰੀਕਾ ਦੇ ਵਿੱਚ ਹੈਗੀ ਸੀ, ਉਹਨੂੰ ਉਰੇ ਲਾਗੂ ਕਰਨ ਲੱਗੇ ਹੋਏ ਨੇ। ਉਹ ਜਿਹੜੇ ਸਾਡੇ ਕਿਰਤੀ ਲੋਕਾਂ ਨੇ ਸੰਘਰਸ਼ ਲੜ ਕੇ ਆਪਣੀਆਂ ਜਾਨਾਂ ਦੇ ਕੇ ਉਹ ਕਿਰਤ ਕਾਨੂੰਨ, ਚੁਤਾਲੀ ਕਿਰਤ ਕਾਨੂੰਨ ਤੇ ਉਹਨਾਂ ਨੂੰ ਤੋੜ ਕੇ ਮੋਦੀ ਸਰਕਾਰ ਨੇ ਦੋ ਹਜ਼ਾਰ ਵੀਹ ਦੇ ਵਿੱਚ ਚਾਰ ਕੋਡਾਂ ਦੇ ਵਿੱਚ ਬਦਲਤਾ। ਉਹ ਚਾਰ ਕੋਡ ਕੀ ਨੇ? ਤੇ ਮੈਂ ਆਪਣੀ ਗੱਲ ਆ ਜਿਹੜੀ ਉਹ ਜ਼ਿਆਦਾ ਲੰਮੇ ਸਮੇਂ ਨਹੀਂ ਕਰ ਸਕੂੰਗਾ ਇਸ, ਕਿਉਂਕਿ ਸਾਥੀਆਂ ਦਾ ਇਧਰੋਂ ਸਮੇਂ ਦੀ ਪਾਬੰਦੀ ਹੈਗੀ। ਤਾਂ ਉਹਨੇ ਜਿਹੜੀ
ਚਾਰ ਕੋਡਾਂ ਬਾਰੇ ਜ਼ਰੂਰ ਦੱਸ।
ਠੀਕ, ਉਹ ਜਿਹੜੇ ਚਾਰ ਕੋਡ ਆ, ਉਹਦੇ ਵਿੱਚ ਇੱਕ ਤਾਂ ਇਹ ਹੈ ਕਿ ਜਿਹੜੀ ਇੰਡਸਟਰੀ ਦੇ ਵਿੱਚ ਤਿੰਨ ਸੌ ਤੋਂ ਪਲੱਸ ਮਜ਼ਦੂਰ ਕੰਮ ਕਰਦੇ ਨੇਗੇ, ਜਿਵੇਂ ਉੱਥੇ ਇਹ ਸੀਗਾ ਕਿ ਟ੍ਰੇਡ ਯੂਨੀਅਨ ਬਣਾ ਕੇ ਜੇ ਕੋਈ ਇੰਡਸਟਰੀ ਵਾਲਾ ਕੰਮ ਅਹ, ਜਿਹੜਾ ਮਾਲਕ ਆ ਉਹਨਾਂ ਦੇ ਹੱਕ ਨਹੀਂ ਦਿੰਦਾ, ਤਾਂ ਉੱਥੇ ਜਥੇਬੰਦੀ ਬਣਾ ਕੇ ਉਹ ਹੜਤਾਲ ਕਰ ਸਕਦੇ ਤੇ ਉੱਥੇ ਧਰਨਾ ਮੁਜ਼ਾਹਰਾ ਕਰ ਸਕਦੇ ਨੇ। ਤੇ ਨਵੇਂ ਲੇਬਰ ਕੋਡ ਦੇ ਵਿੱਚ ਇਹ ਪ੍ਰੋਵੀਜ਼ਨ ਖਤਮ ਕਰਤੀ ਕਿ ਜੇ ਤੁਸੀਂ ਨੇ ਹੜਤਾਲ ਕਰਨੀ ਆ ਤਾਂ ਉੱਥੇ ਫੈਕਟਰੀ ਦੇ ਮਾਲਕ ਨੂੰ ਦੋ ਮਹੀਨੇ ਪਹਿਲਾਂ ਇਹ ਲਿਖਤੀ ਦੇ ਵਿੱਚ ਦਓਗੇ ਕਿ ਅਸੀਂ ਹੜਤਾਲ ਕਰਨੀ ਹੈਗੀ। ਤੇ ਇਹ ਜਿਹੜਾ ਮਤਲਬ ਉੱਥੇ ਆਪਾਂ ਯੂਨੀਅਨ ਨਹੀਂ ਬਣਾ ਸਕਦੇ, ਕੰਮ ਦੇ ਘੰਟੇ ਆ ਜਿਹੜੇ ਉਹ ਬਾਰਾਂ ਕਰਤੇ। ਬਹੁਤ ਸਾਰੀਆਂ ਫੈਕਟਰੀਆਂ ਦੇ ਵਿੱਚ ਉਹ ਓਵਰ ਟਾਈਮ ਦੇ ਨਾਮ ਦੇ ਹੇਠਾਂ ਲਾਗੂ ਕਰਨ ਲੱਗੇ ਹੋਏ ਨੇਗੇ ਕਿ ਓਵਰ ਟਾਈਮ ਦਾ ਹਾਲੇ ਆਪਾਂ ਨੂੰ ਓਵਰ ਟਾਈਮ ਮਿਲੂ ਉਹਦਾ, ਪਰ ਘੰਟੇ ਉਹਨਾਂ ਨੇ ਦ- ਬਾਰਾਂ ਲਵਾਉਣੇ, ਹਾਲੇ ਆਦਤ ਪਾ ਰਹੇ ਨੇ, ਬਾਰਾਂ ਘੰਟੇ ਲਵਾਉਣੇ ਸ਼ੁਰੂ ਕਰਤੇ। ਜਦੋਂ ਬਾਰਾਂ ਘੰਟੇ ਹੋ ਗਏ, ਜਦੋਂ ਵੱਡੀ ਗਿਣਤੀ ਦੇ ਵਿੱਚ ਮਜ਼ਦੂਰ ਆ ਜਿਹੜੇ ਇਸ ਜਾਲ ਦੇ ਵਿੱਚ ਫਸ ਗਏ, ਉਹਨਾਂ ਨੇ ਪੂਰੇ ਇੰਡੀਆ ਦੇ ਵਿੱਚ ਇਹਨੂੰ ਲਾਗੂ ਕਰਨਾ। ਤੇ ਦੂਜੇ ਪਾਸੇ ਮਤਲਬ ਜਿਹੜਾ ਔਰਤ ਵਾਲਾ ਹੈਗਾ, ਬਟ ਇੱਥੇ ਮਜ਼ਦੂਰ ਔਰਤਾਂ ਨੇ ਜਿਹੜੀਆਂ ਉਹ ਘੱਟ ਕੰਮ ਕਰਦੀਆਂ ਨੇ ਫੈਕਟਰੀਆਂ ਦੇ ਵਿੱਚ, ਉਹ ਜ਼ਿਆਦਾ ਨਰੇਗਾ ਦੇ ਵਿੱਚ ਕੰਮ ਕਰਦੀਆਂ ਨੇਗੀਆਂ ਜਾਂ ਖੇਤੀ ਦੇ ਵਿੱਚ ਲੱਗੀਆਂ ਹੋਈਆਂ ਨੇਗੀਆਂ। ਤਾਂ ਇੱਥੇ ਜਿਹੜਾ ਲੇਬਰ ਕੋਡ ਦੇ ਵਿੱਚ ਲੇਬਰ ਕੋਡ ਦੇ ਵਿੱਚ ਪਹਿਲਾਂ ਜਾ ਕੇ ਅਪੀਲ ਕਰ ਸਕਦੇ ਸੀ, ਉਹ ਅਪੀਲ ਨਹੀਂ ਕਰ ਸਕਦੇ। ਐਸਡੀਓ ਤੱਕ ਅਪੀਲ ਕਰ ਸਕਦੇ, ਐਸਡੀਓ ਦੀ ਮਰਜ਼ੀ ਆ ਵੀ ਇਹਨੂੰ ਕੀ ਰੁਖ ਦੇਣਾ ਗਾ। ਇਹ ਜਦੋਂ ਕੋਡ ਆ ਰਹੇ ਨੇ ਤਾਂ ਇਹ ਬਹੁਤ ਖਤਰਨਾਕ ਸਥਿਤੀ ਸਾਡੇ ਸਾਹਮਣੇ ਖੜੀ ਹੈਗੀ। ਇਸ ਕਰਕੇ ਸਾਡੇ ਲੋਕਾਂ ਨੂੰ ਇਹਦੇ ਪ੍ਰਤੀ ਅਵੇਅਰ ਹੋਣਾ ਚਾਹੀਦਾ ਤੇ ਸ਼ਿਕਾਗੋ ਦੇ ਸ਼ਹੀਦਾਂ ਤੋਂ ਸਾਨੂੰ ਇਹ ਪ੍ਰੇਰਨਾ ਲੈਣੀ ਚਾਹੀਦੀ ਆ ਕਿ ਅਸੀਂ ਉਹਨਾਂ ਕਾਨੂੰਨਾਂ ਦੇ ਖਿਲਾਫ ਜਿਹੜੀ ਆਪਣੀ ਆਵਾਜ਼ ਬੁਲੰਦ ਕਰੀਏ। ਤੇ ਇੱਥੇ ਜਦੋਂ ਆਪਾਂ ਇਨਕਲਾਬੀ ਸਰਕਾਰ ਦੀ ਗੱਲ ਕਰਦੇ ਹਾਂ, ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ, ਲੇਬਰ ਕੋਡ ਦੋ ਹਜ਼ਾਰ ਵੀਹ ਦੇ ਵਿੱਚ ਆਏ।